ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਵੇਖੋ ਅਸੀਂ ਫਿੰਗਰ ਆਲੂ ਬਣਾਉਣ ਲੱਗੇ ਆਂ, ਬਹੁਤ ਹੀ ਵਧੀਆ ਤਰੀਕੇ ਤੇ ਬਹੁਤ ਹੀ ਵਧੀਆ ਬਣਾਵਾਂਗੇ। ਵੇਖੋ, ਬਿਲਕੁਲ ਛੋਟੇ ਛੋਟੇ ਕੱਟ ਕੇ ਪੀਸ ਬਣਾਏ ਨੇ ਤੇ ਇਸੇ ਤਰੀਕੇ ਬਣਾਵਾਂਗੇ ਤੇ ਕਰਾਰੇ ਕਰਾਂਗੇ ਤੇ ਇਹਦੇ ਵਿੱਚ ਅਸੀਂ ਬਹੁਤੇ ਮਸਾਲੇ ਵੀ ਨਹੀਂ ਪਾਣੇ ਤੇ ਹਰ ਤਰ੍ਹਾਂ ਇਹਨੂੰ ਬੜੀ ਸਹੀ ਤਰੀਕੇ ਬਣਾਵਾਂਗੇ, ਜਿਹੜੇ ਬੱਚੇ ਤੇ ਬਜ਼ੁਰਗ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਅੱਜ ਅਸੀਂ ਬਣਾਉਣ ਲੱਗੇ ਆਂ ਸਿੰਪਲ ਆਲੂ ਫਿੰਗਰ। ਆਹ ਹੁਣ ਤੁਸੀਂ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾ ਲਵਾਂਗੇ। ਗੈਸ ਲਗਾ ਕੇ ਤੇ ਅਸੀਂ ਆਪਣੀ ਕੜਾਹੀ ਉੱਪਰ ਧਰ ਦੇਵਾਂਗੇ। ਕੜਾਹੀ ਨੂੰ ਅਸੀਂ ਚੰਗੀ ਤਰ੍ਹਾਂ ਪੂੰਝ ਲਾਂਗੇ ਤਾਂ ਜੋ ਸਾਡੇ ਕੜਾਹੀ ਦੇ ਵਿੱਚ ਪਾਣੀ ਨਾ ਹੋਵੇ। ਫਿਰ ਅਸੀਂ ਆਪਣਾ ਤੇਲ ਪਾ ਲਾਂਗੇ ਸਰਸੋਂ ਦਾ, ਜਿਹਦੇ 'ਚ ਅਸੀਂ ਆਲੂ ਭੁੰਨਣੇ ਨੇ। ਇਹ ਅਸੀਂ ਤੇਲ ਪਾ ਲਿਆ, ਅੰਦਾਜ਼ੇ ਨਾਲ ਪਾਵਾਂਗੇ ਜਿਹਦੇ ਨਾਲ ਸਾਡੇ ਆਲੂ ਲਾਲ ਹੋ ਜਾਣ ਤੇ ਕਰਾਰੇ ਹੋ ਜਾਣ ਥੋੜ੍ਹੇ। ਇਹ ਦੇਖੋ, ਇਹ ਅਸੀਂ ਤੇਲ ਪਾ ਲਿਆ। ਹੁਣ ਅਸੀਂ ਇਹਦੇ ਵਿੱਚ ਆਪਣੇ ਆਲੂ ਪਾਵਾਂਗੇ ਲਾਲ ਕਰਕੇ ਤੇਲ ਨੂੰ। ਜਦ ਤੱਕ ਤੇਲ ਗਰਮ ਹੁੰਦਾ ਹੈ, ਤਦ ਤੱਕ ਅਸੀਂ ਕੋਈ ਹੋਰ। ਇਹ ਸਾਡਾ ਤੇਲ ਗਰਮ ਹੋ ਚੁੱਕਾ ਹੈ। ਵੇਖੋ, ਬਹੁਤ ਵਧੀਆ ਤੇਲ ਗਰਮ ਹੋ ਚੁੱਕਾ, ਹਰਿਆ ਹੋ ਚੁੱਕਾ ਹੈ, ਧੂੰਆਂ ਮਾਰ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਆਲੂ ਪਾਵਾਂਗੇ, ਜਿਹੜੇ ਅਸੀਂ ਆ ਦੇਖੋ ਇਸ ਤਰੀਕੇ ਕੱਟ ਕੇ ਰੱਖੇ ਨੇ। ਸਭ ਤੋਂ ਪਹਿਲਾਂ ਅਸੀਂ ਆਪਣੇ ਆਲੂ ਪਾ ਲੈਂਦੇ ਹਾਂ। ਦੇਖੋ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਤਲ ਲਵਾਂਗੇ। ਇੱਕੇ ਵਾਰੀ ਪਾ ਦੇਣੇ ਆ, ਬਾਰ-ਬਾਰ ਨਹੀਂ ਪਾਣੇ। ਇਹ ਦੇਖੋ, ਇੱਕੇ ਵਾਰੀ ਤਲੇ ਜਾਂਦੇ ਨੇ। ਹੁਣ ਅਸੀਂ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਬਹੁਤ ਵਧੀਆ ਬਣਦੇ ਨੇ, ਬਹੁਤ ਟੇਸਟੀ ਲੱਗਦੇ ਨੇ। ਇਹ ਦੇਖੋ। ਹੁਣ ਅਸੀਂ ਆਪਣਾ ਮਸਾਲਾ ਤਿਆਰ ਕਰ ਲਾਂਗੇ। ਇਹਦੇ ਵਿੱਚ ਅਸੀਂ ਮਸਾਲਾ ਸੁੱਕਾ ਪਾਣਾ ਵਾ। ਸਭ ਤੋਂ ਪਹਿਲਾਂ ਅਸੀਂ ਨਮਕ ਪਾਵਾਂਗੇ ਲੋੜ ਅਨੁਸਾਰ, ਜਿੰਨਾ ਕੁ ਸਾਨੂੰ ਚਾਹੀਦਾ ਅਸੀਂ ਉਸੇ ਹੀ ਹਿਸਾਬ ਨਾਲ ਨਮਕ ਪਾਵਾਂਗੇ। ਥੋੜ੍ਹਾ ਜਿਹਾ ਅਸੀਂ ਹਲਦੀ ਪਾਊਡਰ ਪਾਵਾਂਗੇ। ਇਹ ਦੇਖੋ, ਹਲਦੀ ਪਾਊਡਰ। ਇਹਦੇ ਵਿੱਚ ਅਸੀਂ ਹਰੀ ਮਿਰਚ ਨਹੀਂ ਪਾਣੀ। ਲਾਲ ਮਿਰਚ ਪਾਊਡਰ। ਧਨੀਆ ਪਾਊਡਰ ਤੇ ਆਮਚੂਰ ਪਾਊਡਰ ਪਾਵਾਂਗੇ। ਇਹ ਦੇਖੋ, ਇਹ ਅਸੀਂ ਪਾ ਲਿਆ ਆਮਚੂਰ ਪਾਊਡਰ। ਇਹਨੂੰ ਅਸੀਂ ਸਾਰੇ ਮਸਾਲੇ ਨੂੰ ਮਿਕਸ ਕਰਕੇ ਰੱਖ ਲਾਂਗੇ। ਇਹਦੇ ਨਾਲ ਥੋੜ੍ਹੇ ਆਲੂ ਸਾਡੇ ਖੱਟੇ ਹੋ ਜਾਣਗੇ। ਹੁਣ ਅਸੀਂ ਇਹਨੂੰ ਮਸਾਲੇ ਨੂੰ ਮਿਕਸ ਕਰ ਲੈਣਾ। ਫਿਰ ਸਾਡੇ ਆਲੂ ਜਦੋਂ ਲਾਲ ਹੋ ਜਾਣਗੇ, ਅਸੀਂ ਫਿਰ ਇਹਦੇ 'ਚ ਮਸਾਲਾ ਪਾਵਾਂਗੇ। ਬਹੁਤ ਹੀ ਵਧੀਆ ਬਣਦੇ ਨੇ। ਇੱਕ ਮਸਾਲਾ ਅਸੀਂ ਮੈਗੀ ਮਸਾਲਾ ਪਾ ਲਾਂਗੇ ਇਹਦੇ 'ਚ।
ਇਹ ਦੇਖੋ, ਇੱਕ ਅਸੀਂ ਇਹ ਮਸਾਲਾ ਪਾ ਲਿੱਤਾ। ਇੱਕ ਵਾਰੀ ਬਣਾਇਓ, ਬਣਾ ਕੇ ਟਰਾਈ ਜ਼ਰੂਰ ਕਰਿਓ, ਬਣਾ ਕੇ ਖਾਇਓ, ਬਹੁਤ ਮਜ਼ਾ ਆਉਂਦਾ ਹੈ। ਹੁਣ ਇਹਨੂੰ ਮਿਕਸ ਕਰ ਲਓ ਮਸਾਲੇ ਨੂੰ ਚੰਗੀ ਤਰ੍ਹਾਂ। ਜੇ ਇਹਦੇ 'ਚ ਨਹੀਂ ਹੁੰਦਾ ਤਾਂ ਤੁਸੀਂ ਥੋੜ੍ਹਾ ਵੱਡਾ ਭਾਂਡਾ ਲੈ ਕੇ ਵੀ ਕਰ ਸਕਦੇ ਹੋ। ਆਹ ਦੇਖੋ, ਅਸੀਂ ਕੌਲੀ 'ਚ ਕਰ ਲਾਂਗੇ। ਇਹ ਸਾਡਾ ਮਸਾਲਾ ਹੈ, ਜਿਹੜੇ ਅਸੀਂ ਮਿਕਸ ਕੀਤੇ ਨੇ ਸਾਰੇ। ਅਸੀਂ ਇਹੋ ਮਸਾਲੇ ਪਾਣੇ ਨੇ, ਹੋਰ ਦੂਸਰੇ ਨਹੀਂ ਪਾਣੇ। ਬਹੁਤ ਵਧੀਆ ਬਣਦੇ ਨੇ ਆਲੂ। ਆਲੂ ਫਿੰਗਰ ਖਾ ਕੇ ਦੇਖੋ ਇੱਕ ਵਾਰੀ, ਮਜ਼ਾ ਆ ਜਾਂਦਾ। ਆਹ ਦੇਖੋ, ਇੱਕ ਵਾਰ ਅਸੀਂ ਹਿਲਾ ਲਾਂਗੇ ਤਾਂ ਜੋ ਸਾਡੇ ਉੱਪਰ ਵਾਲੇ ਆਲੂ ਵੀ ਥੱਲੇ ਲਾਲ ਹੋ ਜਾਣ। ਆਹ ਦੇਖੋ, ਕਿਉਂਕਿ ਆਹ ਦੇਖੋ ਥੱਲੇ ਲੱਗ ਰਹੇ ਨੇ। ਹਿਲਾਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਥੱਲਿਓਂ ਲਾਲ ਹੋ ਜਾਣਗੇ ਤੇ ਉੱਪਰੋਂ ਕੱਚੇ ਰਹਿਣਗੇ। ਇਹ ਜ਼ਰੂਰ ਤੁਸੀਂ ਦੇਖ ਲਿਓ। ਅਸੀਂ ਹੁਣ ਇਹਨੂੰ ਫੇਰ ਢੱਕ ਦੇਵਾਂਗੇ, ਬੰਦ ਕਰਕੇ ਰੱਖ ਦੇਵਾਂਗੇ। ਅਸੀਂ ਫਿਰ ਇੱਕ ਵਾਰ ਆਲੂ ਹਿਲਾ ਲਾਂਗੇ, ਵੇਖ ਲਾਂਗੇ ਥੱਲੇ ਤੇ ਨਹੀਂ ਲੱਗ ਰਹੇ। ਇਹ ਦੇਖੋ, ਥੱਲੇ ਲੱਗ ਰਹੇ ਨੇ, ਲਾਲ ਹੋਣੇ ਸ਼ੁਰੂ ਹੋ ਗਏ ਨੇ। ਦੇਖੋ ਤੁਸੀਂ, ਲਾਲ ਹੋਣੇ ਸ਼ੁਰੂ ਹੋ ਗਏ ਨੇ। ਤੇ ਹੁਣ ਅਸੀਂ ਇਹਦੇ ਵਿੱਚ ਆਪਣਾ ਮਸਾਲਾ ਵੀ ਐਡ ਕਰ ਲਾਂਗੇ, ਤਾਂ ਜੋ ਸਾਡੇ ਆਲੂਆਂ ਵਿੱਚ ਮਸਾਲਾ ਵੀ ਸਾਡਾ ਸਾਰਾ ਐਡ ਹੋ ਸਕੇ। ਆਹ ਦੇਖੋ, ਅਸੀਂ ਜਿਹੜਾ ਮਸਾਲਾ ਤਿਆਰ ਕੀਤਾ, ਅਸੀਂ ਇਹੋ ਪਾਣਾ। ਦੇਖੋ, ਇਸ ਤਰੀਕੇ ਤੁਸੀਂ ਪਾਣਾ ਤਾਂ ਜੋ ਸਾਰੇ ਆਲੂਆਂ ਵਿੱਚ ਬਿਲਕੁਲ ਮਿਕਸ ਹੋ ਸਕੇ। ਬਹੁਤ ਵਧੀਆ ਲੱਗਦਾ ਹੈ, ਬਹੁਤ ਨਜ਼ਾਰਾ ਆਉਂਦਾ ਹੈ ਖਾਣ ਦਾ। ਇਹ ਦੇਖੋ, ਅਸੀਂ ਮਸਾਲਾ ਪਾ ਰਹੇ ਹਾਂ। ਇਹ ਅਸੀਂ ਸਾਰਾ ਮਸਾਲਾ ਐਡ ਕਰ ਲਿੱਤਾ ਆਪਣਾ। ਹੁਣ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹ ਦੇਖੋ, ਜਿਹੜੇ ਸਾਡੇ ਆਲੂਆਂ 'ਚ ਪੂਰੀ ਤਰ੍ਹਾਂ ਲੂਣ, ਮਿਰਚ, ਮਸਾਲਾ ਮਿਕਸ ਹੋ ਸਕੇ। ਬਹੁਤ ਵਧੀਆ ਆਲੂ ਬਣਦੇ ਨੇ, ਬਹੁਤ ਹੀ ਟੇਸਟੀ ਲੱਗਦੇ ਨੇ। ਆਹ ਵੇਖੋ, ਥੱਲੇ ਲੱਗ ਰਹੇ ਨੇ। ਚੰਗੀ ਤਰ੍ਹਾਂ ਮਿਕਸ ਕਰ ਲਓ ਮਸਾਲਾ। ਹੁਣ ਅਸੀਂ ਢੱਕਣ ਬੰਦ ਕਰਕੇ ਰੱਖ ਦੇਵਾਂਗੇ ਤਾਂ ਜੋ ਸਾਡਾ ਮਸਾਲਾ ਸਾਰੇ ਆਲੂਆਂ 'ਚ ਮਿਕਸ ਹੋ ਸਕੇ।
ਇਹ ਢੱਕਣ ਬੰਦ ਕਰ ਦਿੱਤਾ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਦੇ ਨੇ। ਇੱਕ ਵਾਰ ਅਸੀਂ ਫੇਰ ਹਿਲਾ ਲਾਂਗੇ, ਹਿਲਾ ਕੇ ਦੇਖ ਲਾਂਗੇ। ਇਹ ਦੇਖੋ ਜੀ, ਆਲੂ ਲਾਲ ਹੋ ਰਹੇ ਨੇ। ਇਹ ਦੇਖੋ ਕਿਸ ਤਰੀਕੇ ਲਾਲ ਹੋ ਰਹੇ ਨੇ। ਦੇਖੋ, ਬਹੁਤ ਵਧੀਆ ਬਣਦੇ ਨੇ। ਤੁਸੀਂ ਜ਼ਰੂਰ ਇਸ ਤਰ੍ਹਾਂ ਬਣਾਣੇ ਨੇ, ਬਣਾਣੇ ਨੇ ਤੇ ਬਣਾ ਕੇ ਖਾਣੇ ਨੇ। ਇਹ ਦੇਖੋ, ਬਹੁਤ ਵਧੀਆ ਭੁੱਜ ਗਏ ਨੇ। ਬਹੁਤੇ ਵੀ ਨਹੀਂ ਅਕੜਾਣੇ ਵੀ ਰੋਟੀ ਵੀ ਨਾਲ ਨਾ ਖਾਧੇ ਜਾਣ। ਇਹਦੇ ਨਾਲ ਬਣਾਵਾਂਗੇ ਦਹੀਂ ਪਕੌੜੀਆਂ ਤੇ ਮਜ਼ਾ ਆ ਜਾਏਗਾ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਆਲੂ ਫਿੰਗਰ ਪਸੰਦ ਆਏ ਹੋਣ, ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਫੁੱਲ ਵਾਚ ਕਰਿਓ ਤੇ ਪੂਰੀ ਦੇਖਿਓ ਵੀ ਮੈਂ ਆਲੂ ਕਿਸ ਤਰੀਕੇ ਬਣਾਏ, ਕਿਸ ਤਰੀਕੇ ਮਸਾਲੇ ਪਾਏ ਆ। ਜੇ ਤੁਹਾਨੂੰ ਕੋਈ ਗਲਤੀ ਵੀ ਲੱਗੇ ਤਾਂ ਤੁਸੀਂ ਕਮੈਂਟ ਵਿੱਚ ਉਹ ਵੀ ਮੈਨੂੰ ਜ਼ਰੂਰ ਲਿਖਿਓ ਵੀ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੈ ਜਾਂ ਨਹੀਂ, ਮੈਂ ਫੀਲ ਨਹੀਂ ਕਰਾਂਗੀ। Bye family, bye.